ਪਪਾ ਧੰਨਵਾਦ ਜੀ ਸਾਰਿਆਂ ਦਾ ਤੁਸੀਂ ਜਿਹੜੇ ਵੀ ਅਦਾਰੇ ਤੋਂ ਆਏ ਹੋ ਅੱਜ ਦੇ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਇੱਕ ਤਾਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਇਸ ਵੇਲੇ ਮੁਹਿੰਮ ਚੱਲ ਰਹੀ ਆ ਉਹਦੇ ਵਿੱਚ ਹੁਣ ਤੱਕ 16322 ਕੇਸ ਰਜਿਸਟਰਡ ਹੋਏ ਨੇ ਪਹਿਲੀ ਮਾਰਚ ਤੋਂ ਲੈ ਕੇ 11 ਅਗਸਤ ਤੱਕ 25542 ਲੋਕਾਂ ਦੀਆਂ ਗ੍ਰਿਫਤਾਰੀਆਂ ਹੋਈਆਂ ਨੇ ਔਰ ਹੈਰੋਇਨ ਜਿਹੜੀ ਆ ਉਹ 1054.686 ਜਿਹੜੀ ਕਿਲੋ ਆ ਉਹ ਬਰਾਮਦ ਹੋਈ ਹੈ ਸਮੈਕ ਜਿਹੜੀ ਆ ਉਹ 0.211 ਬਰਾਮਦ ਹੋਈ ਹੈ ਔਰ ਅਫੀਮ 364.176 ਕਿਲੋ ਬਰਾਮਦ ਹੋਈ ਹੈ ਚਰਸ ਜਿਹੜੀ ਆ ਉਹ 29.609 ਕਿਲੋ ਬਰਾਮਦ ਹੋਈ ਹੈ ਔਰ ਗਾਂਜਾ 405.320 ਕਿਲੋ ਬਰਾਮਦ ਹੋਇਆ ਔਰ ਕੋਕੀਨ 3.336 ਕਿਲੋ ਬਰਾਮਦ ਹੋਈ ਹੈ ਇਹ ਅੰਕੜੇ ਨੇ ਹੁਣ ਤੱਕ ਦੇ ਇਹ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਜਿਹੜਾ ਨਸ਼ਾ ਮੁਕਤੀ ਮੋਰਚਾ ਉਹਦੇ ਵੱਲੋਂ ਜਿਹੜੀ ਮੁਹਿਮ ਵਿੱਢੀ ਗਈ ਹੈ ਪਿੰਡਾਂ ਦੇ ਵਿੱਚ ਜਾਣ ਦੀ ਵਾਰਡ ਦੇ ਵਿੱਚ ਜਾਣ ਦੀ ਉਹਦਾ ਜਿਹੜਾ ਪਹਿਲਾ ਪੜਾਅ ਹੈ ਉਹ ਮੁਕੰਮਲ ਹੋ ਜਾਣਾ ਅਗਲੇ 4 ਜਾਂ 5 ਦਿਨ ਦੇ ਵਿੱਚ ਵਿੱਚ ਅਸੀਂ ਉਹਦੇ ਵਿੱਚ ਸਾਰੇ ਪਿੰਡ ਸਾਰੇ ਵਾਰਡ ਜਿਹੜੇ ਆ ਉਹ ਕਵਰ ਕਰ ਲੈਣੇ ਆ ਜਿਸ ਜਗ੍ਹਾ ਦੇ ਉੱਤੇ ਜਾ ਕੇ ਲੋਕਾਂ ਨੂੰ ਸੌ ਚਕਾਈ ਗਈ ਹੈ ਨਸ਼ਾ ਨਾ ਕਰਨ ਦੀ ਤੇ ਨਸ਼ਾ ਤਸਕਰਾਂ ਦਾ ਸਾਥ ਨਾ ਦੇਣ ਦੀ ਔਰ ਉਸ ਤੋਂ ਬਾਅਦ ਸਾਡਾ ਜਿਹੜਾ ਅਗਲਾ ਪੜਾਅ ਹੈ ਉਹ ਸਟਾਰਟ ਹੋਊਗਾ ਉਹਦੇ ਵਿੱਚ ਅਸੀਂ +1 ਤੋਂ ਜਿਹੜੇ ਸਕੂਲ ਦੇ ਬੱਚੇ ਨੇ ਉਹਨਾਂ ਤੱਕ ਵੀ ਪਹੁੰਚ ਕਰਾਂਗੇ ਅਸੀਂ ਕਾਲਜਸ ਤੱਕ ਵੀ ਜਾਵਾਂਗੇ ਤਾਂ ਕਿ ਅਵੇਅਰਨੈਸ ਦੇ ਵਿੱਚ ਉਹਨਾਂ ਨੂੰ ਲਿਆਂਦਾ ਜਾ ਸਕੇ ਇਹ ਅਗਲੇ ਪੜਾਅ ਦੀ ਡਿਟੇਲ ਤੁਹਾਨੂੰ ਆਉਣ ਵਾਲੇ 1-2 ਦਿਨਾਂ ਦੇ ਵਿੱਚ ਅਸੀਂ ਦੱਸਾਂਗੇ ਕਿ ਨਸ਼ਾ ਮੁਕਤੀ ਮੋਰਚਾ ਕਿਸ ਪਾਸੇ ਵੱਲ ਨੂੰ ਜਾ ਰਿਹਾ ਮੈਂ ਢਾਲੀਵਾਲ ਸਾਹਿਬ ਨੂੰ ਰਿਕੁਐਸਟ ਕਰੂੰਗਾ ਕਿ ਅੱਗੋਂ ਤੁਹਾਨੂੰ ਉਹ ਸੰਬੋਧਨ ਕਰ ਜਦੋਂ ਪੰਨੂ ਸਾਹਿਬ ਨੇ ਤੁਹਾਨੂੰ ਦੱਸਿਆ ਕਿ ਪੰਜਾਬ ਦੇ ਵਿੱਚ ਮਾਨਸਰ ਦੀ ਸਰਕਾਰ ਵੱਲੋਂ ਯੋਧ ਨਸ਼ਿਆਂ ਦੇ ਵਿਰੁੱਧ ਜਿਹੜਾ ਸ਼ੁਰੂ ਕੀਤਾ ਸੀਗਾ ਪੜਾਵਾ ਉਹਦੀ ਕੀ ਸਥਿਤੀ ਆ ਉਹਨਾਂ ਨੇ ਤੁਹਾਨੂੰ ਜਾਣਕਾਰੀ ਦਿੱਤੀ ਆ ਅੱਜ ਇੱਕ ਹੋਤ ਜਿਹੜੀ ਖਬਰ ਤੁਸੀਂ ਵੀ ਦੇਖੀ ਆ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਸਖਪਾਲ ਸਿੰਘ ਖੈਦੇ ਹੋਣਾ ਦੀ ਜਮਾਨਤ ਨਾਲ ਜੁੜੀ ਹੋਈ ਖਬਰ ਅੱਜ ਤੁਸੀਂ ਦੇਖਦੇ ਹੋ ਸਾਡੇ ਜੜੇ ਉਹਨਾਂ ਨੇ ਕਹਿ ਦਿੱ ਕਿ ਮੈਂ ਬੇਦੀ ਪਹਿਲਾਂ ਹੀ ਜਮਾਨਤ ਜਿਹੜੀ ਹੋਈ ਹੋਈ ਆ ਤੇ ਮੈਨੂੰ ਹੁਣ ਕੋਈ ਜਮਾਨਤ ਦੀ ਜਿਹੜੀ ਲੋੜ ਨਹੀਂ ਸੀਗੀ ਅੱਜ ਉਹਨਾਂ ਨੇ ਇੱਕ ਹੋਰ ਅੱਗੇ ਪੋਲੀਟੀਕਲ ਪਾਰਟੀਆਂ ਨੂੰ ਤੋਂ ਜੋ ਬੋਲਦੇ ਹੀ ਆ ਸਭ ਨੂੰ ਪਤਾ ਹੈ ਅੱਜ মিডিਆ ਨੂੰ ਵੀ ਉਹਨਾਂ ਨੇ ਵੱਡੇ ਹਿੱਸੇ ਨੂੰ ਕਿਹਾ ਜੀ ਬਕਾਉ মিডিਆ ਇਹ ਗਲਤ ਖਬਰਾਂ ਲਾ ਦੇ ਜੀ ਮੈਂ ਇਹਨਾਂ ਦੇ ਖਿਲਾਫ ਬੱਲੇ ਜਿਹੜਾ ਉਹ ਕੇਸ ਕਰੂੰਗਾ ਜੀ ਕਈ ਗੱਲਾਂ ਉਹਨਾਂ ਦੇ ਕਈਆਂ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਜਿਹੜਾ ਸਰਕਾਰ ਜਿਹੜੀ ਹੈ ਅਸੀਂ ਇਹਦਾ ਕੋਈ ਕੋਈ ਅਸੀਂ ਹਿੱਸੇਦਾਰ ਨਹੀਂ ਉਹਨਾਂ ਦੀ ਗੱਲ ਦੇ ਅਸੀਂ ਨਾ ਕੋਈ ਕਾਰਵਾਈ ਕੀਤੀ ਉਹੀ ਸਭ ਤੋਂ ਜ਼ਿਆਦਾ ਜਿਹੜੀ ਮਜ਼ੇ ਦੀ ਗੱਲ ਹੈ ਕਿ ਜਿਸ ਦਿਨ ਦਾ ਉਹਨਾਂ ਦਾ ਸਾਬਕਾ ਸਿਕਿਉਰਿਟੀ ਅਫਸਰ ਜਿਹੜਾ ਫੜਿਆ ਗਿਆ ਸਰਦਾਰ ਜੋਗਾ ਸਿੰਘ ਹੋਣੀ ਉਸ ਦਿਨ ਤੋਂ ਲੈ ਕੇ ਅੱਜ ਤੱਕ ਜਿਹੜਾ ਸਰਦਾਰ ਸਖਵਾਲ ਸਿੰਘ ਖੈਰੇ ਹੋਣੀ ਤੱਲੋ ਮੱਛੀ ਪਤਾ ਨਹੀਂ ਕਿਉਂ ਹੋਏ ਪਏ ਆ ਉਹਨਾਂ ਨੂੰ ਆਪਣੇ ਆਪ ਦੇ ਵਿੱਚ ਹੀ ਜਿਹੜੀ ਭੜਦਰ ਬੱਤੀ ਪਈ ਆ ਜਦੋਂ ਪਿਛਲੇ 5-6 ਦਿਨ ਤੋਂ ਜਦੋਂ ਤੋਂ ਵੀ ਜੋਗਾ ਸਿੰਘ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ ਉਸ ਦਿਨ ਤੋਂ ਹੀ ਉਹ ਆਪ ਹੀ ਆਪਣੀਆਂ ਕਹਾਣੀਆਂ ਆਪ ਹੀ ਆਪਣੀਆਂ ਚੀਜ਼ਾਂ ਹੱਲੇ ਅਸੀਂ ਕੋਈ ਇਦਾਂ ਦੀ ਚੀਜ਼ ਨਾ ਕਹੀ ਹੈ ਨਾ ਕਾਂਗੇ ਕਿਉਂਕਿ ਕੇਸ ਕੋਰਟ ਦੇ ਵਿੱਚ ਵੀ ਆ ਤੇ ਪੁਲਿਸ ਜਿਹੜੀ ਆ ਉਹ ਪਹਿਲਾਂ ਮੈਨੂੰ ਸਦਾ ਅੰਟੈਰੋਗੇਟ ਜਿਹੜੀ ਕਰ ਚੁੱਕੀ ਆ ਇਹ ਜਿਹੜੀ ਉਹਨਾਂ ਨੇ ਪਾਈ ਉਹਨਾਂ ਨੇ ਪਾਈ ਸੀਗੀ ਭਾਵੇਂ ਅੱਜ ਉਹਨਾਂ ਨੇ ਜਦੋਂ ਵਾਪਸ ਲਈਏ 23 ਦੇ ਵਿੱਚ ਕੇਸ ਜਿਹੜਾ ਉਹਨਾਂ ਦੇ ਖਿਲਾਫ ਇੱਕ ਇੱਕ ਉਹਦੀ ਜਿਹੜੀ ਪੈਂਡਿੰਗ ਸੀਗੀ ਉਹਦੇ ਬਹਾਨੇ ਉਹਨਾਂ ਨੇ ਪਾਈ ਐਕਚੁਅਲੀ ਡਾਦ ਉਹਨਾਂ ਨੂੰ ਜੋਗਾ ਸਿੰਘ ਵਾਲਾ ਸੀਗਾ ਕਿ ਜੋਗਾ ਸਿੰਘ ਵਾਲੇ ਮਾਮਲੇ 'ਚ ਜਿਹੜਾ ਉਹ ਮੈਨੂੰ ਦੁਬਾਰਾ ਜਿਹੜਾ ਕਿਤੇ ਮੇਰੀ ਗਫ਼ਤਾਰੀ ਨਾ ਪੈ ਜਾਏ ਡਰ ਉਹੀ ਹੈ ਸਰ ਉਹ ਕੀ ਕਹਿੰਦੇ ਦਿਆ ਕਿ ਪੁਰਾਣੇ ਵਜੂਦ ਕਹਿੰਦੇ ਸੀਗੇ ਕਿ ਚੋਦ ਦੀ ਦਾੜੀ ਦੇ ਵਿੱਚ ਤਿੰਕੇ ਵਾਲੀ ਗੱਲ ਹੈ ਕਿ ਨਾ ਕਿਸੇ ਨੇ ਪੁੱਛਿਆ ਨਾ ਕਿਸੇ ਨੇ ਕਿਛਿਆ ਆਪੇ ਹੀ ਪਟੀਸ਼ਨ ਪਾਲੀ ਅੱਪੇ ਹੀ ਵਾਪਸ ਲੈ ਲਈ ਅੱਪੇ ਸਟੋਰੀਆਂ ਬਣਾਉਂਦੀਆਂ ਕਿ ਮੈਂ ਜੀ ਵਕਾਊ মিডিਆ ਦੇ ਖਿਲਾਫ ਜਾਊਂਗਾ ਜੀ ਮੈਂ ਇਹਦੇ ਖਿਲਾਫ ਜਾਊਂਗਾ ਜੀ ਮੈਂ ਇਹਦੇ ਖਿਲਾਫ ਜਾਊਂਗਾ ਮੇਰਾ ਤਾਂ ਉਹਨਾਂ ਨੂੰ ਕਹਿਣਾ ਹੈ ਕਿ ਭਾਈ ਜਦੋਂ ਤੁਹਾਡੇ 'ਚ ਕੋਈ ਨੁਕਸ ਨਹੀਂ ਹੈ ਤੇ ਤੁਸੀਂ ਜੋਗਾ ਸਿੰਘ ਦੀ ਗ੍ਰਿਫਤਾਰੀ ਤੋਂ ਬਾਅਦ ਇੰਨਾ ਤਰਲੋ ਮੱਚੀ ਕਿਉਂ ਹੈ ਜੀ ਮੈਨੂੰ ਇਹ ਲੱਗਦਾ ਕਿ ਕਿਤੇ ਦਾ ਕਿਤੇ ਉਹਨਾਂ ਨੂੰ ਇਹ ਧਾਰੇ ਉਹ ਤਾਈ ਕੋਟ ਤੇ ਗਏ ਕਿ ਮੈਂ ਗ੍ਰਿਫਤਾਰੀ ਮੈਂ ਗ੍ਰਿਫਤਾਰੀ ਤੋਂ ਬਚ ਲੀ ਆਪਣੀ ਬੇਲ ਜਿਹੜੀ ਕਦਾਲਾ ਕਿਤੇ ਨਾ ਕਿਤੇ ਉਹਨਾਂ ਦੇ ਮਨ ਦੇ ਵਿੱਚ ਪੁਰਾਣੀਆਂ ਜਿਹੜੀਆਂ ਫੋਨ ਕਾਲ ਔਰ ਕਾਰਡ ਜਿਹੜਾ ਜੋਗਾ ਸਿੰਘ ਦਾ ਉਹ ਸਭ ਨੂੰ ਪਤਾ ਤੁਸੀਂ ਪੁਰਾਣੇ ਕੇਸਾਂ ਬਾਰੇ ਜਾਣਦੇ ਹੋ ਪੁਰਾਣੇ ਕੇਸ ਜਿਹੜੇ ਹੁੰਦਾ ਤੇ ਹੋਏ ਆ ਉਹ ਸਦਾ ਕੋਈ ਜਾਣਦੇ ਹੋ ਸੋ ਮੈਂ ਸਮਝਦਾ ਕਿ ਕਿਤੇ ਨਾ ਕਿਤੇ ਜਿਹੜਾ ਉਹਨਾਂ ਦਾ ਡਰ ਹੈ ਆਪਣੇ ਆਪ ਚ ਡਰ ਹੈ ਆਪਣੇ ਆਪ ਚ ਡਰ ਹੈ ਉਹਨਾਂ ਦਾ ਹੋਰ ਕੋਈ ਗੱਲ ਨਹੀਂ ਹੈ ਉਹ ਜਿਹੜਾ ਡਰ ਹੈ ਕਿ ਉਹ ਮੇਰੇ ਮਤਲਬ ਜਿਹੜੇ ਸੁਰੱਖਿਆ ਅਫਸਰ ਫੜੇ ਗਏ ਆ ਪੁਰਾਣੇ ਉਹਨਾਂ ਨੇ ਪਤਾ ਨਹੀਂ ਕੀ ਕਹਿਤਾ ਹੋਊਗਾ ਕੀ ਉੱਥੇ ਬਿਆਨ ਦਿੱਤੇ ਹੋਣਗੇ ਕੀ ਸੱਚ ਹੋਊਗਾ ਕੀ ਕੁਛ ਇਹਨਾਂ ਦੇ ਖਿਲਾਫ ਹੋ ਸਚਾਈ ਆਈ ਹੋਊਗੀ ਉਹਦੇਦਰੋਂ ਉਹਨਾਂ ਨੇ ਕੀਤਾ ਪਰ ਅਸੀਂ ਪੱਸੀ ਦੀ ਵੱਲ ਕੀਤਾ ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਜੋ ਇਹ ਕੋਰਟ ਦੇ ਵਿੱਚ ਗਏ ਜਾਂ ਇਹਨਾਂ ਵਾਪਸ ਲਿਆ ਜਾਂ ਕੋਰਟ ਨੇ ਕੀ ਕਮੈਂਟ ਕੀਤੀ ਸਦਾ ਕੁਝ ਉਹਨਾਂ ਦਾ ਮਾਮਲਾ ਤੋ ਆਪਣੇ ਆਪ ਉਸ ਮਾਮਲੇ ਦੇ ਵਿੱਚ ਲੱਗਿਆ ਅਸੀਂ ਆਪਣੇ ਮਾਮਲੇ 'ਚ ਲੱਗੇ ਆ ਜਿੱਦਾਂ ਪੰਨੂ ਸਾਹਿਬ ਨੇ ਦੱਸਿਆ ਕਿ ਜੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਸਾਡਾ ਸਿੱਧਾ ਜਿਹਾ ਇੱਕ ਫਾਰਮੂਲਾ ਹੈ ਕਿ ਜਿਹੜਾ ਵੀ ਬੰਦਾ ਛੋਟਾ ਆ ਵੱਡਾ ਆ ਵੱਡੇ ਤੋਂ ਵੱਡਾ ਆ ਜਿਹੜਾ ਵੀ ਬੰਦਾ ਕਿਸੇ ਨਾ ਕਿਸੇ ਢੰਗ ਦੇ ਨਾਲ ਜਿਹੜਾ ਨਸ਼ਿਆਂ ਨਾਲ ਸੰਬੰਧਿਤ ਹੈ ਜਾਂ ਜਿੰਨੇ ਨਸ਼ਿਆਂ ਦਾ ਕਾਰੋਬਾਰ ਕੀਤਾ ਹੈ ਜਿਹੜਾ ਨਸ਼ੇ mafia ਦੇ ਨਾਲ ਗਲਕੇ ਕੰਮ ਕਰਦਾ ਆ ਉਹਦੇ ਖਿਲਾਫ ਸਾਡੀ ਕਮਿਟਮੈਂਟ ਆ ਪੰਜਾਬ ਦੇ ਲੋਕਾਂ ਦਾ ਪਈ ਉਹਦੇ ਖਿਲਾਫ ਜਿਹੜੀ ਕਾਰਵਾਈ ਕਰਾਂਗੇ ਉਸੇ ਤਹਤ ਹੀ ਕਾਰਵਾਈ ਕਰਦੇ ਆਂ ਪਰ ਇਸ ਕੇਸ ਦੇ ਵਿੱਚ ਮੈਂ ਦਾ ਦੇਖ ਕੇ ਇਹ ਅਨ ਹੋ ਗਿਆ ਕਿ ਕਿਦਾਂ ਸੋਸ਼ਲ ਮੀਡੀਆ ਦੇ ਉੱਤੇ ਆਪੇ ਹੀ ਪਾਈ ਜਾਂਦੇ ਆ ਕਿ ਆਪ ਮੈਂ ਇਦਾਂ ਜੀ ਆਹ ਜੀ ਇਦਾਂ ਜੀ ਆ ਮੀਡੀਆ ਇਦਾਂ ਕਰ ਰਿਹਾ ਜੀ ਇਦਾਂ ਕਰ ਰਿਹਾ ਅਸੀਂ ਆਪਣਾ ਸਿੱਧਾ ਸੱਦਾ ਜਾਂ ਕੰਮ ਕਰਦੇ ਆ ਜੇ ਜੋਗਾ ਸਿੰਘੁਰ ਨੇ ਕੋਈ ਸਟੇਟਮੈਂਟ ਦਿੱਤੀ ਹੋ ਜਾਂ ਉਹਨਾਂ ਦੀ ਸਟੇਟਮੈਂਟ ਆਊਗੀ ਜੇ ਉੱਤੇ ਕੋਈ ਕਾਰਵਾਈ ਹੁੰਦੀ ਆ ਕਦੀ ਹੁੰਦੀ ਉਹ ਤੇ ਅੱਗੇ ਅਗਲੇ ਸਮੇਂ ਦੇ ਵਿੱਚ ਪਤਾ ਲੱਗੂਗਾ ਕਿ ਕੀ ਹੁੰਦਾ ਪਰ ਜੋ ਕੁਝ ਵੀ ਆ ਆਪਣੇ ਦਲ ਦੇ ਵਜੋਂ ਹੀ ਖੈਰੇਵੜਾਂ ਦੇ ਬਲ ਜਿਹੜਾ ਹੈ ਸਾਦਾ ਬੰਦਾ ਘਟਰਾ ਕਦਮ ਜਿਹੜਾ ਉਹ ਕੀਤਾ ਸਾਦਾ ਜਿਹੜਾ ਉਹਨਾਂ ਨੇ ਇਹ ਡਰਾਮੇਬਾਜ਼ੀ ਜਿਹੜੀ ਆ ਉਹ ਕਾਵੇ ਆ ਲੋਕਾਂ ਨੂੰ ਦੱਸਣ ਵਾਸਤੇ ਜੀ ਬੰਦਾ ਸਰਕਾਰ ਇਦਾਂ ਕਰ ਦੇਣੀ ਚਾਹੁੰਦੀ ਇਦਾਂ ਕਰਨੀ ਚਾਹੁੰਦੀ ਹੈ ਸੋ ਸਾਡਾ ਇਦਾਂ ਦਾ ਕੋਈ ਅਦਾਦਾ ਨਹੀਂ ਹੈ ਸਾਡਾ ਇਹ ਆ ਕਿ ਉਹ ਆਲਰੇਡੀ ਇੱਕ ਵੱਡੇ ਕੇਸ ਦੇ ਦਾਦ ਉਹਨਾਂ ਦਾ ਨਾਂ ਜੁੜਿਆ ਪਿਆ ਆਲਰੇਡੀ ਉਹਨਾਂ ਨੇ ਜੇਲ ਕੱਟੀ ਆਲਰੇਡੀ ਉਹਨਾਂ ਦੀ ਹਾਈ ਕੋਰਟ ਤੋਂ ਸੁਪਰੀਮ ਕੋਰਟ ਤੋਂ ਪਹਿਲਾਂ ਬੇਲ ਹੋਈਆ ਆ ਰਹੀ ਇੱਕ ਕੇਸ ਉਹਨਾਂ ਦੇ ਖਿਲਾਫ ਸਟੈਂਡ ਕਰਦਾ ਜਿਹੜਾ ਕੇਸ ਚੱਲ ਰਿਹਾ ਹੈ ਇਹ ਕੱਲ ਕੇ ਸਾਨੂੰ ਕੋ ਬਹੁਤਾ ਇਹਦੇ ਤੇ ਕਹਿੰਦੀ ਲੋੜ ਦੀ ਜੋਗਾ ਸਿੰਘ ਉਹਨਾਂ ਨੇ ਕੀ ਕੀ ਕੁਝ ਕਿਹਾ ਕੀ ਕੀਤਾ ਕੀ ਦੀ ਕੀਤਾ ਉਹ ਜਦੋਂ ਪੂਰੀ ਜਾਂਚ ਆਜੂਗੀ ਸਾਹਮਣੇ ਉਸ ਤੋਂ ਬਾਅਦ ਜੋ ਵੀ ਹੋਊਗਾ ਉਹ ਕਾਰਵਾਈ ਜਿਹੜੀ ਆ ਜੇ ਕੁਝ ਬੰਦੀ ਹੋਊ ਕੇਸ ਤੇ ਵੀ ਬਣਦੀ ਹੋਊਗੀ ਤਾਂ ਕਾਰਵਾਈ ਤੇ ਲਾਜ਼ਮੀ ਹੋਊਗੀ ਉਹ ਤਾਂ ਉਹ ਤਾਂ ਉਹਨਾਂ ਦੀਆਂ ਸਟੇਟਮੈਂਟਾਂ ਕਿੱਦਾਂ ਨਹੀਂ ਆਉਂਦੀਆਂ ਉਹਨਾਂ ਦਾ ਕੀ ਰੋਲ ਆ ਕੀ ਨਹੀਂ ਰੋਲ ਉਹਨਾਂ ਨੇ ਕੀ ਕੀਤਾ ਇਹਨਾਂ ਨੇ ਕੀ ਕੀਤਾ ਉਹ ਸਾਰੀਆਂ ਚੀਜ਼ਾਂ ਪਹਿਲਾਂ ਆਲਰੇਡੀ ਬਾਹਰ ਆ ਚੁੱਕੀਆਂ ਇਸ ਬਾਰੇ ਅਸੀਂ ਤੁਹਾਨੂੰ ਇਹ ਦੱਸਣਾ ਚਾਹੁੰਦੇ ਸੀਗੇ ਕਿ ਸਾਡੀ ਕੋਈ ਮਨਸਾ ਜਿਹੜੀ ਹੈ ਉਹ ਇਦਾਂ ਨਹੀਂ ਹੈ ਇਹ ਆਪਣਿਆਂ ਵੀ ਸਦਾ ਕੁਝ ਕਰਦੇ ਆ ਆਪਣਿਆਂ ਵੀ ਲੱਗੇ ਆਹੀ ਤੇ ਆਪਣੇ ਕੰਮ ਤੇ ਲੱਗੇ ਆ ਅੱਜ ਤਾਂ ਸਿੱਧੀ ਜੀ ਗੱਲ ਹੈ ਜੀ ਕਿ ਨਸ਼ਿਆਂ ਦੇ ਮਾਮਲੇ 'ਚ ਜਿਹੜਾ ਵੀ ਬੰਦਾ ਅਨਮੋਲ ਹੋਊਗਾ ਵੱਡੇ ਤੋਂ ਵੱਡਾ ਬੰਦਾ ਅਨਮੋਲ ਹੋਊਗਾ ਉਹਦੇ ਖਿਲਾਫ ਕਾਰਵਾਈ ਜਿਹੜੀ ਉਹ ਕੀਤੀ ਜਾਊਗੀ